ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Kirat Dairy Farm ਤੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਤੋਂ ਹੈ ਜੀ। ਤੇ ਜੇ ਕਿਸੇ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਇਕਵੰਜਾ ਜ਼ੀਰੋ ਚੁਤਾਲੀ ਅਠਾਸੀ ਹੈ ਜੀ। ਤੇ ਅੱਜ ਵੀਰ ਦੀ ਇੱਕ ਵੈੜ ਵਿਕਾਊ ਹੈ ਤੇ ਬਾਕੀ ਜਾਣਕਾਰੀ ਸਾਰੀ ਤੁਹਾਨੂੰ ਆਪਾਂ ਵੀਰ ਤੋਂ ਲੈ ਕੇ ਦਿੰਨੇ ਆਗੇ। ਆਓ ਕਰਦੇ ਹਾਂ ਗੱਲਬਾਤ ਵੀਰ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਰਾਜਦੀਪ ਸਿੰਘ ਜੀ।
ਤੇ ਕੀ ਡਿਟੇਲ ਹੈ ਜੀ ਆਪਣੀ ਵੈੜ ਦੀ?
ਇਹ ਵੈੜ ਜੀ ਪਹਿਲੇ ਸੂਏ ਆ।
ਠੀਕ ਹੈ ਜੀ।
ਤੇ ਚੌਦਾਂ ਪੰਦਰਾਂ ਕਿਲੋ ਦੁੱਧ ਖੁੱਲਾ ਦਊ।
ਠੀਕ ਹੈ ਜੀ। ਕਿੰਨੇ ਦਿਨ ਲੈਂਦੀ ਬਾਈ ਇਹ?
ਇਹ ਚਾਰ ਪੰਜ ਦਿਨ ਲੈਂਦੀ ਹੈ ਜੀ।
ਠੀਕ ਹੈ ਜੀ।
ਹਫਤਾ ਵੱਧ ਤੋਂ ਵੱਧ।
ਠੀਕ ਹੈ ਜੀ।
ਹਾਂਜੀ।
ਉਹ ਠੰਡੀ ਸੀਲ ਆ ਜੀ?
ਹਾਂਜੀ ਹਾਂਜੀ ਜਮਾ।
ਕੱਢ ਲਈ, ਤੋਰ ਲਓ ਮਾੜਾ ਜਿਹਾ। ਕਰੋਸ ਅੰਗ ਦੀ ਹੈ ਜੀ। ਬੋਡੀ ਸਟਰਕਚਰ ਬਹੁਤ ਚੰਗਾ ਹੈ, ਸਮੀ ਪਲੀ ਬਹੁਤ ਚੰਗੀ ਹੈ, ਫੁੱਲ ਹੈਵੀ weight ਦੀ ਹੈ। ਮੋੜ ਲਿਆ ਬਾਈ। ਪੂਰੀ ਠੰਡੀ ਸੀਲ ਹੈ ਜੀ। ਕਰੋਸ ਅੰਗ ਦੀ ਹੈ, ਗਰਮੀ ਤਾਂ ਇਸ ਨੇ ਭੋਰਾ ਵੀ ਨਹੀਂ ਮਨਾਉਣੀ ਗੀ। ਕੱਦ ਕਾਠ ਵੀ ਚੰਗਾ ਵੈੜ ਦਾ, ਸਮੀ ਪਲੀ ਬਹੁਤ ਚੰਗੀ ਹੈ ਜੀ। ਥਣ ਵੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆਗੇ। ਪੂਰਾ ਮੱਝਾਂ ਵਰਗਾ ਮੋਟਾ ਥਣ ਲੱਗਿਆ ਹੋਇਆ ਜੀ। ਤੁਸੀਂ ਸਾਈਡ ਤੁਹਾਨੂੰ ਦਿਖਾ ਦਿੰਨੇ ਆਗੇ। ਦੁੱਧ ਵੀ ਇਸਦਾ ਮੱਝਾਂ ਵਰਗਾ ਹੀ ਹੋਊਗਾ ਜੀ। ਚੌਦਾਂ ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਆਰਾਮ ਨਾਲ ਦੇ ਦੂਗੀ ਇਹ, ਤੇ ਗਰਮੀ ਗਰਮੀ ਦੁੱਧ ਦੇ ਦੇ ਦੂ, ਨਜ਼ਾਰੇ ਦੇ ਦੂਗੀ ਵੈੜ। ਕਰੋਸ ਅੰਗ 'ਚ ਹੈ, ਸੋਹਣੇ ਬੋਡੀ weight ਦੀ ਆ, ਸੋਹਣੇ ਕੱਦ ਕਾਠ ਦੀ ਆ ਜੀ। ਬੋਡੀ ਸਟਰਕਚਰ ਬਹੁਤ ਚੰਗਾ ਵੈੜ ਦਾ। ਰੇਟ ਆਪਾਂ ਬਾਈ ਤੋਂ ਕਨਫਰਮ ਕਰ ਲੈਨੇ ਆ। ਬਾਈ ਕੀ ਡਿਮਾਂਡ ਕਰਦਾ ਇਸ ਦੀ? ਹਾਂਜੀ ਬਾਈ, ਕਿੰਨੇ ਪੈਸੇ ਮੰਗਦੇ ਤੇ ਜੀ ਆਪਾਂ?
ਚਾਲੀ ਹਜ਼ਾਰ ਰੁਪਈਆ ਮੰਗੂ।
ਮਾਣ ਤਾਨ ਹੋ ਜਾਊਗਾ ਜੀ?
ਹਾਂਜੀ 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 ਹੋ ਜੂ।
ਬਾਈ ਚਾਲੀ ਹਜ਼ਾਰ ਬਾਈ ਨੇ ਜਮਾਂ ਜਾਇਜ਼ ਡਿਮਾਂਡ ਕੀਤੀ ਹੈ। ਚਾਲੀ ਹਜ਼ਾਰ ਰੁਪਈਆ ਵਿੱਚੋਂ ਮਾਣ ਤਾਨ ਹੋ ਜਾਊਗਾ ਜੀ। ਜੇ ਕਿਸੇ ਵੀਰ ਦੇ ਵੈੜ ਪਸੰਦ ਆਉਂਦੀ ਆ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਤਸੱਲੀ ਤੁਸੀਂ ਆਪ ਆ ਕੇ ਕਰਨੀ ਹੈ। ਕਰੋਸ ਅੰਗ ਦੀ, ਬਹੁਤ ਚੰਗੇ ਢਾਂਚੇ ਦੀ ਤੇ ਫੁੱਲ ਹੈਵੀ ਬੋਡੀ weight ਦੀ ਵੈੜ ਆ। ਦੋਸਤੋ, ਵੈੜ ਦਾ ਥਣ ਬਹੁਤ ਚੰਗਾ ਲੱਗਿਆ ਹੋਇਆ ਵੈੜ ਦੇ। ਥਣ ਤੁਹਾਨੂੰ ਮੈਂ ਨੇੜੇ ਤੋਂ ਦਿਖਾ ਦਿੰਦਾ ਵਾਂ। ਜਾਂ ਮੱਝਾਂ ਵਾਲਾ ਮੋਟਾ ਥਣ ਲੱਗਿਆ ਹੋਇਆ ਪੂਰਾ ਤੇ ਫੁੱਲ ਭਾਰੇ ਵਜਨਦਾਰ ਗਾਂ ਜੀ। ਜੇ ਕਿਸੇ ਵੀਰ ਦੇ ਇਹ ਪਸੰਦ ਆਉਂਦੀ ਹੈ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਐਡਰੈਸ ਦੁਬਾਰਾ ਕਨਫਰਮ ਕਰ ਦਿੰਦਾ ਹੈ, ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੀ ਹੈ ਜੀ। ਧੰਨਵਾਦ ਜੀ।